ਜੋ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ ਅੱਜ ਇਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ ਇੱਕ ਡਿਸਟ੍ਰਿਬਿਊਸ਼ਨ ਸੈਂਟਰ ਹੈਗਾ ਜਿੱਥੋਂ ਈਵੀਐਮਜ਼ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੂਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ ਉਹਦੇ ਤਹਿਤ ਪੰਜ ਕੌਨਸਟਿਊਐਂਸੀਆਂ ਅਸੈਂਬਲੀ ਜਿਹੜੀਆਂ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕੌਨਸਟਿਊਐਂਸੀ ਦੇ ਤਹਿਤ ਪੈਣੀਆਂ ਵੀ ਇੱਕ ਕਮਿਸ਼ਨਰੇਟ ਅੰਮ੍ਰਿਤਸਰ ਦੀ ਏਰੀਆ 'ਚ ਪੈਣੀਆਂ ਹੈ ਉਦੇ ਚ ਅਸੀਂ ਹਰੇਕ ਕੌਨਸ਼ੀਅਨਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਅਫਸਰ ਦੋ ਕੌਨਸ਼ੀਅਨਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਅਫਸਰ ਹੈ ਕੌਨਸ਼ੀਅਨਸੀ ਦਾ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਅਫਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਏ ਦੀ ਸੈਂਸਿਟੀਵਿਟੀ ਮੁਤਾਬਕ ਦੋ ਤਿੰਨ ਜਾਂ ਚਾਰ ਏਸੀਪੀ ਡੀਐਸਪੀ ਲੈਵਲ ਦੇ ਅਫਸਰ ਦਿੱਤੇ ਨੇ ਦਿਨਾਂ ਦੇ ਕੋਲ ਅਲੱਗ-ਅਲੱਗ ਏਰੀਆ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਵਿਵਸਥਾ ਦੀ ਲਾਅਨ ਆਰਡਰ ਦੀ ਸਿਚੁਏਸ਼ਨ ਨੂੰ ਡੀਲ ਕਰਨ ਦੇ ਸਬੱਤ ਹੋਣ ਔਰ ਇਮੀਡੀਏਟਲੀ ਰੈਸ਼ ਕਰ ਉਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਪੋਲਿੰਗ ਲੋਕੇਸ਼ਨਸ ਦੇਖੀਏ ਉਹਨਾਂ ਨੂੰ 81 ਸੈਕਟਰਾਂ ਦੇ ਵੀ ਡਿਵਾਈਡ ਕੀਤਾ ਹੈ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ ਉਹਨਾਂ ਨੂੰ ਸੈਕਟਰ ਅਫਸਰਸ 81 ਭੈਣੇ ਸਾਡੇ ਕਮਿਸ਼ਨਰੇਟ ਏਰੀਏ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਲ ਕੰਟੀਨੂਸ ਉਸ ਦੇ ਵਿੱਚ ਅਸੀਂ ਦਿੱਤੇ ਆ ਆਪਣੇ ਜੜੀਆਂ ਪੈਟਰੋਲਿੰਗ ਪਾਰਟੀਆਂ ਉਹਦੇ ਵਿੱਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਰਨਸ ਸੈੱਟ ਵੀ ਦਿੱਤੇ ਹੋਏ ਨੇ ਉਹ ਫਰਸਟ ਰਿਸਪੌਂਡਰ ਹੋਣਗੇ ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਥ ਦੀ ਲੋੜ ਹੈ ਮਦਦ ਦੀ ਲੋੜ ਹੈ ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚੇਗੀ ਉਸ ਤੋਂ ਉੱਪਰ ਉਹਨਾਂ ਦੇ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇਨਸਪੈਕਟਰ ਲੈਵਲ 'ਤੇ ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਅਫਸਰ ਹੋਣਗੇ ਤੇ ਫਿਰ ਏਡੀਸੀਪੀਜ਼ ਤੇ ਡੀਸੀਪੀ ਸਹਿਬਾਨ ਸੋ ਸਾਡਾ ਬੜਾ ਇਹ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਆਬਜ਼ਰਵਰ ਸਹਿਬਾਨ ਨਾਲ ਡੀਸੀ ਸਹਿਬਾਨ ਨਾਲ ਬੈਠ ਕੇ ਕਰਾਇਆ ਹੈ ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆਰ ਜਿਹੜੀਆਂ ਆਰਟੀਕਾ ਵਹੀਕਲਸ ਨੇ ਜਾਂ ਮੋਟਰਸਾਈਕਲ ਐਜ਼ ਇਟ ਇਜ਼ ਕੰਮ ਕਰਨਗੇ ਚਾਹੇ ਸ਼ਿਫਟ ਇੱਕ ਹੋਵੇ ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ ਉਹ ਵੀ ਅਸੀਂ ਮੈਨ ਕਰਕੇ ਰੱਖਿਆ ਹੈ ਉਹ ਸਪੋਰਸ ਨੂੰ ਅਸੀਂ ਰੱਖਿਆ ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ ਔਰ ਸਾਡਾ ਕਮਿਊਨੀਕੇਸ਼ਨ ਪਲਾਨ ਤਿਆਰ ਕੀਤਾ ਗਿਆ ਕਿ ਹਰੇਕ ਬੂਥ ਦੇ ਨੇੜੇ ਕਿਹੜਾ ਬੰਦਾ ਮਦਦਗਾਰ ਹੈ ਪੁਲਿਸ ਦਾ ਜਾਂ ਕੋਈ ਸ਼ਰਾਰਤੀ ਬੰਦਾ ਉਹਨਾਂ ਦੀ ਲਿਸਟਾਂ ਹੋਈਆਂ ਹੋਈਆਂ ਸਾਰੇ ਟ੍ਰਬਲ ਮੇਕਰਸ 137 ਜਿਹੜੇ ਸਾਡੇ ਉਹਨਾਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਆਲਰੇਡੀ 100% ਜਿਹੜੀ ਡਿਪੋਜ਼ਿਟ ਆਫ ਆਰਮਸ ਹੋ ਚੁੱਕੀ ਐ ਸਾਡੇ ਪੀਓ ਕਾਫੀ ਜ਼ਿਆਦਾ ਅਸੀਂ ਫੜੇ ਆ ਔਰ ਜੇ ਅਸੀਂ ਟੋਟਲ ਦੇਖੀਏ ਇਹ ਸਾਡੀਆਂ ਟੋਟਲ ਨੰਬਰ ਆਫ ਪੋਲਿੰਗ ਲੋਕੇਸ਼ਨ ਹੈਗੀਆਂ 322 ਜਿਹਨਾਂ ਚ 154 ਜਿਹੜੀਆਂ ਉਹ ਕ੍ਰਿਟੀਕਲ ਨੇ ਤੇ ਟ੍ਰਬਲ ਮੇਕਰ 137 ਸੀ 15 ਅਸੀਂ ਨਾਕੇ ਲਾਏ ਆ ਕ੍ਰਿਟੀਕਲ ਮੀਨਸ ਸੈਂਸਿਟਿਵ ਕ੍ਰਿਟੀਕਲ ਮੀਨਸ ਸੈਂਸਿਟਿਵ ਨਹੀਂ ਹੈ ਜੀ ਇਹ ਉਹਨੂੰ ਵਰਡ ਕ੍ਰਿਟੀਕਲ ਲਿਓ ਤੇ ਬਹੁਤ ਸਾਰੇ ਇੰਗਰੀਡੀਅੰਟਸ ਨੇ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕੇਨ ਕੀਤੇ ਹੋ ਜਿੱਤੇ ਤਨੁਸ਼ਯਾਰਤ ਦਾ ਡਰ ਹੈ ਜਾਂ VOTING PERCENTAGE ਨੂੰ ਵੀ ਵਿੱਚ ਕਨਸਿਡਰ ਕਰਦਾ ਹੈਗਾ DC ਆਫਿਸ ਸੋ AROs ਤੇ ਪੁਲਿਸ ਕਾਉਂਟਰਪਾਰਟ ਜਿਹੜੇ ਆ ਐਸ ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਉਹਨਾਂ ਨੂੰ ਯਰਮਰਕ ਕਰਦੇ ਆ ਕਿ ਇਹਨੂੰ ਅਸੀਂ ਕ੍ਰਿਟੀਕਲ ਦਿੰਦੇ ਆ ਉਹ ਫਿਰ ਅਸੀਂ ਆਬਜ਼ਰਵਰਸ ਨਾਲ ਤੇ BC ਸਾਹਿਬ ਅਸੀਂ ਬੈਠ ਕੇ ਕਰਦੇ ਆ 15 ਸੀ ਨਾਕੇ ਲਾਏ ਆ ਔਰ ਉਹ ਵੀ ਬਡੇ ਸੈਂਸਿਟਿਵ ਪੁਆਇੰਟ ਆਪ ਚੂਜ਼ ਕੀਤੇ ਨੇ ਉਸ ਤੋਂ ਇਲਾਵਾ ਸਾਡੇ ਕੋਲ ਸਟ੍ਰਾਈਕਿੰਗ ਰਿਜ਼ਰਵਸ ਕੋਈ ਛਿਹੜੀਆਂ ਡਿਸਟ੍ਰਿਕਟ ਵਗੈਰਾ ਦੀਆਂ ਹੈਗੀਆਂ ਸਟੇਮ ਚਾਰ ਵਿੱਚ ਰੱਖੀਆਂ ਅਲੱਗ-ਅਲੱਗ ਉਹ ਸਾਰੀਆਂ ਅਸੀਂ ਵਕ ਵਕ ਪੁਆਇੰਟਾਂ ਦੇ ਹਾਲਟਿੰਗ ਪੁਆਇੰਟ ਬਣਾਵਾਂਗੇ ਸੋ ਥੈਟ ਜਿਹੜੇ ਏਰੀਆ ਨੂੰ ਸਾਨੂੰ ਹੈਲਪ ਦੀ ਲੋੜ ਆ ਉਤੋਂ ਅਸੀਂ ਮੁਹੱਈਆ ਕਰਾ ਸਕੀਏ ਤੇ ਰਿਕਵਰੀਆਂ ਵੀ ਤੁਹਾਨੂੰ ਪਤਾ ਹੀ ਆ ਕਾਫੀ ਹੋਈਆਂ ਡਰੱਗ ਫਰੰਟ ਹੋਵੇ ਆਰਮਜ਼ ਐਕਟ ਵਿੱਚ ਹੋਵੇ ਐਕਸਰਸਾਈਜ਼ ਦੇ ਵਿੱਚ ਉਸ ਅਸੀਂ ਉਸ ਚ ਕੰਟੀਨਿਊ ਕਰ ਰਹੇ ਆ ਆਪਣਾ ਐਫਰਟ ਕੱਲ ਵੀ ਜਿਹੜੇ ਆਊਟਸਾਈਡਰਸ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਵੀ ਕਾਫੀ ਬੰਦੇ ਅਸੀਂ ਚੈੱਕ ਕੀਤੇ ਚਾਹੇ ਹੋਟਲ ਨੇ ਚਾਹੇ ਸਰਾਵਾ ਨੇ ਪਰ ਉਹ ਵਿੱਚ ਇੱਕ ਦੋ ਬੰਦੇ ਸਸਪੀਸ਼ੀਅਸ ਅਜੇ ਵੀ ਉਹਨਾਂ ਦੀ ਕੁਐਸਚਨਿੰਗ ਅਸੀਂ ਕਰ ਰਹੇ ਹਾਂ ਅਜੇ ਵੀ ਪਤਾ ਲੱਗਿਆ ਤੇ ਉਹਦੇ ਵਿੱਚ ਇਹ ਵੀ ਹੈ ਕਿ ਕਈ ਬੰਦੇ ਇੱਕ ਤੋਂ ਵਾਂਟਡ ਵੀ ਸੀ ਜਿਹੜੇ ਸਾਡੇ ਹੱਥ ਆਏ ਆ ਉਹਨਾਂ ਦੀ ਵੈਰੀਫਿਕੇਸ਼ਨ ਜਾਰੀ ਹੈ ਸੋ ਪੁਲਿਸ ਹਰ ਤਰ੍ਹਾਂ ਦਾ ਮਹੌਸਤੈਦ ਆ ਇਸ ਗੱਲ ਦੇ ਕਿ ਅਸੀਂ ਇਸ ਫੁੱਲ ਤੇ ਇਫੈਕਟਿਵ ਇਲੈਕਸ਼ਨ ਕਰਉਣੀ ਹੈ ਔਰ ਟੋਟਲ ਜਿਹੜੇ ਡਿਪਲॉयਮੈਂਟ ਹੈ ਸਾਡੇ ਕੋਲ 12 ਕੰਪਨੀਆਂ ਸੀਐਪੀਐਫ ਤੇ ਬਾਹਰੀ ਪੁਲਿਸ ਦੀਆਂ ਆਈਆਂ ਨੇ ਤੇ ਉਹਦੇ 2632 ਟੋਟਲ ਬੰਦੇ ਜਿਹੜੇ ਆ ਸਾਡੇ ਉਹ ਡਿਪਲੋਏ ਹੋਏ ਨੇ ਉਹਦੇ ਤੇ ਜਿਹੜੇ ਬੂਥਸ ਤੇ ਸਾਰੀ ਪਟੋਲਿੰਗ ਪਾਰਟੀਆਂ ਨੂੰ ਲੈ ਕੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨਸ ਕਰਾਵਾਂਗੇ ਔਰ ਜਿੱਦਾਂ ਵੀ ਸਾਨੂੰ ਕੋਈ ਕੰਪਲੇਂਟਸ ਹੁੰਦੀਆਂ ਕੰਟਰੋਲ ਰੂਮ ਤੇ ਉੱਤੇ ਵੀ ਅਸੀਂ ਸਪੈਸ਼ਲ ਆਫੀਸਰ ਆਪਣੇ ਬਿਠਾਏ ਆ ਸੋਸ਼ਲ ਮੀਡੀਆ ਸੈਲ ਵੀ ਮਾਨੀਟਰ ਕਰ ਰਿਹਾ ਹਰ ਇੱਕ ਛੋਟ ਛੋਟੀ ਗੱਲ ਜਿਹੜੀ ਹੈ ਉਹ ਮਾਨੀਟਰ ਕਰਕੇ ਉਹਦਾ ਉਹਦਾ ਹੀ ਸਮਾਧਾਨ ਕੀਤਾ ਜਾਦਾ ਸਟ੍ਰਾਈਕਿੰਗ ਸੈਂਸਰ ਬੋਰਡ ਕਿਹੜਾ ਸਰਟ ਪਿਆਦਾ ਸਭ ਤੋਂ ਯਾ ਸੈਂਸਰ ਬੂਥ ਕਿਹੜਾ ਬਣਾਇਆ ਦੇਖੋ ਭਾਈ ਸਾਹਿਬ ਸੈਂਸਿਟੀਵਿਟੀ ਜੀ ਜਿਹੜੇ ਕ੍ਰਿਟੀਕਲ ਨੇ 153 ਦੇ 53 ਉਹਨਾਂ ਨੇ ਮੰਨ ਰਹੇ ਤਾਂ ਹੀ ਉੱਥੇ ਬਾਹਰਲੀ ਫੋਰਸ ਲਾਈ ਸਟ੍ਰਾਈਕਿੰਗ ਰਿਜ਼ਰਵ ਗ੍ਰੀਨ ਟੀਮਾਂ ਬਣਾਈਆਂ ਇਹਦਾ ਫੰਕਸ਼ਨ ਦੱਸ ਦਿਓ ਸਟ੍ਰਾਈਕਿੰਗ ਰਿਜ਼ਰਵ ਦਾ ਮਤਲਬ ਇਹ ਹੁੰਦਾ ਭਾਈ ਸਾਹਿਬ ਵੀ ਜਿੱਦਾਂ ਕਿਸੇ ਨੇ ਮਦਦ ਮੰਗੀ ਕਿਤੇ ਪ੍ਰੋਬਲਮ ਆਈ ਉਹ ਇਮੀਡੀਏਟਲੀ ਸਟ੍ਰਾਈਕਿੰ ਉਹਨਾਂ ਕੋ ਗੱਡੀ ਹੈ ਮੋਬਾਈਲ ਹੈ ਪਲੱਸ ਉਹਨਾਂ ਦੀ ਵਾਇਰਲੈਸ ਹੈ ਔਰ ਉਹਨਾਂ ਕੋ ਫੋਰਸ ਹੈਗੀ ਹੈ ਉਹ ਇਮੀਡੀਏਟਲੀ ਜਾ ਕੇ ਸਿਚੁਏਸ਼ਨ ਨੂੰ ਸਾਂਭਣ ਜਿਵੇਂ ਗਰਮੀ ਵਧੀ ਔਰ ਇੱਕ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਰਹਿਣ ਦਾ ਔਰ ਇਹਨਾਂ ਦੀ ਕਮਿਊਨਿਟੀ ਪਾਸ ਖਾਣ ਪੀਣ ਦਾ ਔਰ ਕੋਈ ਵਿੱਚ ਅਸੀਂ ਖਾਣ ਪੀਣ ਦਾ ਤੇ ਸਾਰਾ ਜਿਹੜਾ ਡੀਸੀ ਸਾਹਿਬ ਦੇ ਨਾਲ ਹੀ ਇਹਨਾਂ ਦਾ ਇਕੱਠਾ ਸਿਵਲ ਪਾਰਟੀਆਂ ਦੇ ਪੁਲਿਸ ਪਾਰਟੀਆਂ ਦਾ ਅੱਗੇ ਵੈਸੇ ਵੱਖਰਾ ਹੁੰਦਾ ਸੀ ਪਰ ਅਸੀਂ ਇਹ ਸੋਚਿਆ ਕਿ ਦੋਨਾਂ ਨੇ ਇਕੱਠੇ ਰਹਿਣਾ ਤੇ ਦੋਨਾਂ ਦਾ ਇੱਕ ਜਗ੍ਹਾ ਹੋ ਜਾਏਗਾ ਉਹਦੇ ਪੈਸੇ ਅਸੀਂ ਸਾਰੇ ਜਿਹੜੇ ਇਹਨਾਂ ਦੇ ਆ ਰਹੇ ਸਾਡੇ ਕੋ ਫੰਡਸ ਆਏ ਆ ਉਸੇ ਨਾਲ ਭਰ ਕੇ ਇੱਕੋ ਕੇਟਰਿੰਗ ਤੋਂ ਜੋ ਡੀਸੀ ਸਾਹਿਬ ਕਰਾਰੇ ਉਹੀ ਸਾਡੀ ਫੋਰਸ ਨੂੰ ਮੁਹੱਈਆ ਕੀਤਾ ਜਾਏ ਸਰ ਵੈਪਨਸ ਵਗੈਰਾ ਸਰ ਰਿਕਵਰ ਕਰ ਲਿਗੇ ਸਾਰੇ ਸਰ ਟੋਟਲ ਕਿੰਨੇ ਵੈਪਨਸ ਕੀਤੇ ਗਏ ਯਾਰ ਵੈਪਨ ਤਾਂ ਤੁਹਾਨੂੰ ਦੱਸਿਆ 100% ਹੋ ਗਏ ਆ ਜੀ ਸਾਰੇ ਟੋਟਲ ਆਪਾਂ ਤਾਂ 5-7 ਦਿਨ ਪਹਿਲਾਂ ਹੀ 100% ਤੇ ਪਹੁੰਚ ਗਏ ਸੀ ਜਿਹੜੀ ਸਕ੍ਰੀਨਿੰਗ ਕਮੇਟੀ ਸੀ ਉਹਨੇ ਕੁਝ ਰਿਕਮੈਂਡੇਸ਼ਨਸ ਕੀਤੀਆਂ ਸੀ ਬ੍ਰੈਡ ਪਰਸੈਪਸ਼ਨ ਨੂੰ ਦੇਖ ਕੇ ਉਹ ਉਹਨੂੰ ਸਿਰਫ ਅਸੀਂ ਐਗਜ਼ਾਮਪਲ ਦਿੱਤਾ ਡੂਜ਼ ਐਂਡ ਡੂਨੋਟਸ ਨੇ ਜੀ ਜੋ ਗੱਲਾਂ ਇਹਨਾਂ ਨੂੰ ਮੈਂ ਸਮਝਾਈਆਂ ਜਾਂ ਅਫਸਰ ਨੇ ਸਮਝਾਈਆਂ ਉਹ ਚੀਜ਼ਾਂ ਲਿਖ ਕੇ ਵੀ ਦਿੱਤੀਆਂ ਹੈ ਜੀ ਵੀ ਟੈਬ ਵੀ ਦਿੱਤੇ ਗਏ ਹੈ ਟੈਬ ਇਸ ਕਰਕੇ ਦਿੱਤੀ ਗਈ ਹੈ ਜੀ ਲੋਕੇਸ਼ਨਸ ਪਤਾ ਲੱਗਦੇ ਰਹਿਣ ਸੀਨੀਅਰ ਅਫਸਰ ਬੈਠ ਕੇ ਦੇਖਦੇ ਰਹਿਣ ਵੀ ਪਟੋਲਿੰਗ ਪਾਰਟੀ ਸਾਡੀ ਐਸਵੇੜ ਕਿੱਥੇ ਹੈ ਉਹਨੂੰ ਕਿੱਥੇ ਮੂਵ ਕਰਾਉਣਾ ਉਹ ਸਾਡਾ ਵਾਇਰਲੈਸ ਸਿਸਟਮ ਦਾ ਇੱਕ ਸਪਲੀਮੈਂਟ ਸਮਝ ਸਕਦੇ ਹੋ ਤੁਸੀਂ ਜਾਂ ਮੋਬਾਈਲ ਦੇ ਜਿਹੜੇ ਨੰਬਰਸ ਅਸੀਂ ਲਏ ਉਹਨੂੰ ਕਿ ਸਪਲੀਮੈਂਟ ਕਰਨ ਵਾਸਤੇ ਹੈ